ਨਹੀਂ ਭਾਈ, ਇਹ ਭਈਏ ਨਹੀਂ ਮਾਰਦੇ ਆ। ਉਹ ਆ ਭਈਏ ਵਿਚਾਰੇ ਨੇ ਮਾਰਨਾ ਕਿਸੇ ਨੂੰ। ਅਗਲੇ ਭਈਆਂ ਨਾਲ ਆਹ ਕੰਮ। 5-6 ਸਾਲਾਂ ਦੀ ਕੁੜੀ ਹੈਗੀ, ਸਕੂਲ ਨਿਕੰਮਾ ਇੱਕ ਨੰਬਰ ਦਾ।
ਆਪਾਂ ਕੁਛ ਨੁਕਸਾਨ ਨਹੀਂ ਕੀਤਾ, ਕੋਈ ਨੁਕਸਾਨ ਨਹੀਂ ਕੀਤਾ। ਸਰ, ਭਾਓ ਭਾਓ ਜੀ, ਤੁਹਾਨੂੰ ਕਹਿੰਦੇ ਤੁਹਾਡੇ ਨਾਲ ਆ, ਭਾਓ ਤੇ ਆਇਓ। ਮੈਂ ਕਿਹਾ ਆਪਾਂ ਤੁਹਾਡੇ ਨਾਲ ਆ। ਆਸ਼ਵਾਸਨ ਦੇ ਕੇ ਗਏ ਆ ਇੱਥੇ, ਮਤਲਬ ਕਿ ਲੇਡੀਜ਼ ਦੇ ਬਿਆਨ ਹੋਣਗੇ ਉੱਥੇ ਜਾ ਕੇ ਕੈਮਰੇ ਅੱਗੇ, ਇਸ ਤੋਂ ਬਾਅਦ ਕੇਸ ਅੱਗੇ।
ਬਾਈਪਾਸ ਦੀਆਂ ਤਸਵੀਰਾਂ ਦਿਖਾ ਰਹੇ ਤੁਹਾਨੂੰ। ਦੇਖੋ, ਗੱਡੀ ਦੇ ਵਿੱਚ ਜਿਹੜਾ ਮੁਜਰਮ ਹੈ ਉਹਨਾਂ ਨੇ ਬਹਾ ਲਿਆ ਏ।
ਨਾਮ ਬਤਾ ਕੇ।
ਅੱਜ ਜੀ ਮਜੀਠਾ ਰੋਡ ਬਾਈਪਾਸ ਤੇ ਜੋ ਰਤਰਾ ਪਬਲਿਕ ਸਕੂਲ ਹੈ, ਉੱਥੇ ਸਾਨੂੰ 26 ਤਰੀਕ ਨੂੰ 1 ਵਜੇ ਕਰੀਬ ਇਨਫੋਰਮੇਸ਼ਨ ਮਿਲੀ ਸੀ ਕਿ 5 ਸਾਲ ਦੀ ਲੜਕੀ ਦੇ ਨਾਲ ਕੋਈ ਦੁਸ਼ਕਰਮ ਹੋਇਆ ਵਾ, ਜਿਸ ਤੋਂ ਬਾਅਦ ਇੱਥੇ ਅਸੀਂ ਮੌਕੇ ਤੇ ਆਏ ਹਾਂ। Sub inspector, lady sub inspector ਨੂੰ ਵੀ ਬੁਲਾਇਆ ਗਿਆ ਵਾ ਤੇ ਲੜਕੀ ਦੀ ਸਟੇਟਮੈਂਟ ਲਿਖੀ ਜਾ ਰਹੀ ਹੈ।
ਸਟੇਟਮੈਂਟ ਦੇ ਵਿੱਚ ਜੋ ਕਿ ਉਸਨੇ ਵੱਲੋਂ ਦੋਸ਼ 16 ਸਾਲ ਦੇ ਇਸ ਸਕੂਲ ਦੇ ਲੜਕੇ ਤੇ ਲਗਾਇਆ ਜਾ ਰਿਹਾ ਵਾ, ਉਸ ਨੂੰ ਵੀ ਐਪਰੀਹੈਂਡ ਕੀਤਾ ਗਿਆ ਵਾ। ਜੋ ਵੀ ਸਟੇਟਮੈਂਟ ਲੜਕੀ ਲਿਖਵਾਉਂਦੀ, ਉਸ ਦੇ ਮੁਤਾਬਕ ਕਾਰਵਾਈ ਕੀਤੀ ਜਾਵੇਗੀ।
ਲੜਕਾ ਵੀ ਐਸੇ ਸਕੂਲ 'ਚ ਪੜ੍ਹਦਾ? ਕਿੰਨੀ ਕਲਾਸ 'ਚ ਪੜ੍ਹਦਾ?
ਬਿਲਕੁਲ ਜੀ, ਲੜਕਾ ਵੀ ਇਸੇ ਸਕੂਲ ਦਾ ਸਟੂਡੈਂਟ ਆ, ਜਿਸ ਦੀ ਉਮਰ ਕਰੀਬ 16 ਸਾਲ ਆ ਤੇ ਉਹ 9th class ਪੜ੍ਹਦਾ ਹੈ।
ਕੋਈ ਸੀਸੀਟੀਵੀ ਕੈਮਰੇ ਵੀ ਲੱਗੇ ਸਕੂਲ ਦੇ ਵਿੱਚ ਪਤਾ
ਨਹੀਂ, ਸੀਸੀਟੀਵੀ ਹਜੇ ਚੈੱਕ ਕਰ ਰਹੇ ਹਾਂ, ਬਟ ਇਨਸੀਡੈਂਟ ਫਰਾਈਡੇ ਦੱਸਿਆ ਜਾ ਰਿਹਾ ਵਾ, ਸੋ 3 ਦਿਨ ਪੁਰਾਣਾ ਇਨਸੀਡੈਂਟ ਹੈ।
ਲੱਗਾ? ਲੜਕੇ
ਪਰਿਵਾਰਿਕ ਮੈਂਬਰ ਵੱਲੋਂ ਪਰ ਹੰਗਾਮਾ ਵੀ ਕੀਤਾ ਜਾ ਰਿਹਾ ਹੈ।
ਬਿਲਕੁਲ ਜੀ, ਉਹਨਾਂ ਨੂੰ ਸਮਝਾਇਆ ਜਾ ਰਿਹਾ ਵਾ ਕਿ ਕੋਈ ਇਹੋ ਜਿਹੀ ਕੋਈ ਗੱਲ ਨਹੀਂ ਹੈ। ਜੋ ਵੀ ਲੜਕੀ ਦੀ ਸਟੇਟਮੈਂਟ ਹੋਊਗੀ, ਉਸ ਦੇ ਮੁਤਾਬਕ ਸਖਤ ਕਾਰਵਾਈ ਲੜਕੇ ਦੇ ਖਿਲਾਫ ਕੀਤੀ ਜਾ ਰਹੀ ਹੈ।
ਬੱਚੇ ਦਾ ਮੈਡੀਕਲ ਕਰਵਾਇਆ ਜਾ ਰਿਹਾ? ਮੈਡੀਕਲ।
ਬਿਲਕੁਲ ਜੀ, ਪਰਚਾ ਦਰਜ ਕਰਨ ਤੋਂ ਬਾਅਦ ਇਮੀਡੀਏਟਲੀ 24 ਘੰਟੇ ਦੇ ਵਿੱਚ ਵਿੱਚ ਮੈਡੀਕਲ ਕਰਵਾਇਆ ਜਾਊਗਾ।
ਕੀ ਲੱਗਦਾ, ਸਕੂਲ ਦੀ ਵੀ ਇਸ ਦੇ ਮਾਮਲੇ ਦੇ ਵਿੱਚ ਲਾਪਰਵਾਹੀ ਸਾਹਮਣੇ ਆਈ ਹੈ? ਕੀ ਲੱਗਦਾ, ਸਕੂਲ ਤੇ ਵੀ ਕਾਰਵਾਈ ਕੀਤੀ ਜਾਏਗੀ ਜਾਂ ਨਹੀਂ?
ਇਹ ਹਜੇ ਦੇਖੋ ਜੀ, ਸਟੇਟਮੈਂਟ ਜੋ ਫੈਮਿਲੀ ਲਿਖਵਾਉਂਦੀ ਹੈ, ਉਸ ਦੇ ਮੁਤਾਬਕ ਕਾਰਵਾਈ ਕਰ ਰਹੇ ਹਾਂ।
Sir, Majitha Road bypass, Ramnagar colony.
ਕੀ ਹੋਇਆ?
ਨਾਮ ਕੀ ਤੁਹਾਡਾ?
ਮੇਰਾ ਨਾਮ ਕਰਮਵੀਰ ਆ।
ਹਾਂਜੀ, ਕੀ ਗੱਲ ਹੈ?
ਗੱਲ ਇਹ ਹੋਈ ਆ, 8 ਸਾਲ ਦੀ ਬੱਚੀ ਆ, ਇਹਦੇ ਨਾਲ ਸ਼ੁੱਕਰਵਾਰ ਇਹ ਗਲਤ ਕੰਮ ਹੋਇਆ ਆ, ਪਰ ਲੜਕੀ ਨੇ ਅੱਜ ਦੱਸਿਆ ਵੀ ਅੱਜ ਕਹਿੰਦੀ ਮੈਂ ਸਕੂਲ ਨਹੀਂ ਜਾਣਾ, ਵੀ ਇੱਕ ਲੜਕੇ ਨੇ ਮੇਰੇ ਨਾਲ ਇਦਾਂ ਦਾ ਗਲਤ ਕਰਮ ਕੀਤਾ। ਜਦੋਂ ਇਦਾਂ ਦਾ ਗਲਤ ਕਰਮ ਕੀਤਾ, ਪਤਾ ਲੱਗਾ, ਫਿਰ ਸਾਰੇ ਲੋਕੀ ਇੱਕ ਦੂਜੇ ਨੂੰ ਦੱਸ ਕੇ ਇੱਥੇ ਇਕੱਠੇ ਹੋਏ ਆ। ਲੇਕਿਨ ਅੱਜ 2.5 ਘੰਟੇ ਹੋ ਚੱਲੇ ਆ, ਸਕੂਲ ਦੇ ਪ੍ਰਿੰਸੀਪਲ ਨੇ ਤਾਲਾ ਲਗਾ ਕੇ ਉਹਨੂੰ ਅੰਦਰ ਬੰਦ ਕੀਤਾ। 1-1.5 ਘੰਟੇ ਬਾਅਦ ਪੁਲਿਸ ਆਈ ਆ। ਪੁਲਿਸ ਨੇ ਵੀ ਸਾਨੂੰ ਉਹਨੂੰ ਮਤਲਬ ਕਿ ਸਾਡੇ ਹਵਾਲੇ ਉਹਨੂੰ ਹੱਥ ਨਹੀਂ ਲੱਗਣ ਦਿੱਤਾ। ਕਿਉਂ? ਸਾਡਾ ਰੋਸ ਆ ਕਿ ਉਹ ਬੰਦਾ ਕਮ ਸੇ ਕਮ ਜਿਹਨੇ ਇੰਨਾ ਗਲਤ ਕੰਮ ਕੀਤਾ ਆ, ਜਨਤਾ ਦੇ ਵਿੱਚੋਂ ਚੰਗੀ ਤਰ੍ਹਾਂ ਉਹਦੀ ਮਾਰ ਪਟਾਈ ਹੋ ਕੇ ਜਾਂਦੀ, ਉਹਨੂੰ ਪਤਾ ਚੱਲਦਾ। ਲੇਕਿਨ ਐਸਪੀ ਸਾਹਿਬ ਆਏ ਆ, ਉਹ ਕਹਿੰਦੇ ਆ ਕਿ ਜੋ ਸਾਡੀ ਬਣਦੀ ਕਾਰਵਾਈ ਆ, ਸਖਤ ਤੋਂ ਸਖਤ ਕਾਰਵਾਈ ਇੱਥੇ ਕੀਤੀ ਜਾਏਗੀ।
ਮੁੰਡਾ ਇੱਥੇ ਪੜਦਾ?
ਕੀ ਸਕੂਲ ਪ੍ਰਸ਼ਾਸਨ ਤੇ ਕਾਰਵਾਈ ਕਰਵਾਓਗੇ?
ਹਾਂਜੀ, ਮੈਂ ਕਹਿੰਦਾ ਕਿ ਪ੍ਰਸ਼ਾਸਨ ਦੀ ਕਾਰਵਾਈ, ਸਕੂਲ ਦੀ ਤੇ ਲਾਪਰਵਾਹੀ ਹੈ ਹੀ ਆ।
ਸਕੂਲ ਪ੍ਰਸ਼ਾਸਨ ਦੀ ਲਾਪਰਵਾਹੀ ਹੈ।
ਸਕੂਲ ਦੀ ਲਾਪਰਵਾਹੀ ਤੇ ਪਹਿਲੇ ਹੈਗੀ, ਉਹ ਤੇ ਤੁਸੀਂ ਮੀਡੀਆ ਵਾਲਿਆਂ ਨੇ ਆਵਾਜ਼ ਪਤਾ ਨਹੀਂ ਕਿ ਸਕੂਲ ਦੀ ਲਾਪਰਵਾਹੀ ਆ। ਜੇ ਇਸ ਕੇਸ 'ਚ ਸਾਡਾ ਪ੍ਰਸ਼ਾਸਨ ਵੀ ਸਾਥ ਨਹੀਂ ਦੇਗਾ, ਆਪਾਂ ਦੁਬਾਰਾ ਧਰਨਾ ਲਾਵਾਂਗੇ।
ਸਕੂਲ ਕੀ ਹੈ? ਕਿਹੜਾ ਸਕੂਲ ਹੈ? ਕੀ ਨਾਮ?
Ratara Public School,
ਹਾਂਜੀ, ਤੇ ਕਿਹੜੀ ਜਗ੍ਹਾ ਤੇ?
Majitha Road bypass, Ramnagar colony.
ਤੇ ਜਿਹੜਾ ਮੁੰਡਾ ਫੜਿਆ, ਉਹਦੀ ਉਮਰ ਕਿੰਨੀ ਹੈ?
ਉਹ ਮੁੰਡੇ ਦੀ ਉਮਰ ਹੈਗੀ 18-20 ਸਾਲ।
ਉਹ ਵੀ ਇੱਥੇ ਪੜਦਾ?
ਹਾਂਜੀ, ਉਹ ਵੀ ਇੱਥੇ ਪੜਦਾ।
ਠੀਕ ਹੈ।
ਕੀ ਲੜੀ ਜਾਂਦੇ ਯਾਰ?
5 ਸਾਲ ਦਾ, 5 ਸਾਲ ਦੀ ਬੱਚੀ ਹੈ।